ਸਾਡੇ ਕੋਲ ਨਾ ਜੀ ਕਾਫੀ ਭਰਾਵਾਂ ਦੇ ਮੈਸੇਜ ਸੀਗੇ ਵੀ ਜਿਹੜੇ ਤੁਹਾਡੇ ਕੋਲੇ ਹਰੇ ਰੰਗ ਦੀ ਮਰੂਤੀ ਖੜੀ ਹੈ, ਜਪਾਨੀ ਮਰੂਤੀ ਖੜੀ ਹੈ, ਉਹ ਤੁਸੀਂ ਕਦੋਂ ਸੇਲ ਕਰਨੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ ਜੀਐਸ ਮੋਟਰ ਤਲਵੰਡੀ ਸਾਬੋ ਤੋਂ। ਲਓ ਜੀ, ਹੁਣ ਜਿਹੜੀ ਅਸੀਂ ਕਾਰ ਲੈ ਕੇ ਆਏ ਸੀ ਰੱਖਣ ਵਾਸਤੇ, ਸਾਂਭ ਕੇ ਰੱਖੀ ਸੀ ਗੱਡੀ ਅਸੀਂ, ਇਹ ਵਾਲੀ ਜਪਾਨੀ ਮਰੂਤੀ, ਇਹ ਹੁਣ ਅਸੀਂ ਕਰਨੀ ਆ ਸੇਲ ਜੀ, ਤੇ ਇਹਦੀ ਆਪਾਂ ਪੂਰੀ ਵੀਡੀਓ ਬਣਾ ਰਹੇ ਹਾਂ। ਸੋ ਜਿੰਨੇ ਭਰਾ ਆਪਾਂ ਨੂੰ ਮੈਸੇਜ ਕਰਦੇ ਸੀ ਸਾਨੂੰ, ਜਿਹੜੀ ਤੁਹਾਡੇ ਕੋਲ ਗ੍ਰੀਨ ਕਲਰ ਦੀ ਗੱਡੀ ਹੈ ਮਰੂਤੀ ਐਸ ਐਸ ਏਟੀ ਹੈ, ਯਾਨੀ ਕਿ ਜਪਾਨੀ ਮਰੂਤੀ ਹੈ, ਵੀ ਉਹ ਤੁਸੀਂ ਸੇਲ ਕਰੋ। ਲਓ ਜੀ, ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਅੱਜ ਆਪਾਂ ਇਹ ਗੱਡੀ ਦੇਣੀ ਹੈ। ਜਿਹੜੇ ਜਿਹੜੇ ਵੀਰ ਮੈਸੇਜ ਕਰਦੇ ਸੀ, ਆਪਣੀ ਵੀਡੀਓ ਤੁਸੀਂ ਵੱਧ ਤੋਂ ਵੱਧ ਦੇਖਿਓ ਜੀ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਲਓ ਜੀ, ਸਭ ਤੋਂ ਪਹਿਲਾਂ ਗੱਡੀ ਪੂਰੀ ਦੀ ਪੂਰੀ ਚੈੱਕ ਕਰਵਾਵਾਂਗੇ, ਗੱਡੀ ਦਾ ਮਾਡਲ ਦੱਸਾਂਗੇ, ਡਿਟੇਲ ਦੱਸਾਂਗੇ, ਪੂਰੀ ਰੇਟ ਦੱਸਾਂਗੇ ਗੱਡੀ ਦਾ ਬਿਲਕੁਲ ਲਾਸਟ ਦੇ ਵਿੱਚ। ਸਭ ਤੋਂ ਪਹਿਲਾਂ ਤੁਸੀਂ ਗੱਡੀ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਜੀ। ਗ੍ਰੀਨ ਕਲਰ ਦੀ ਗੱਡੀ ਹੈ ਜਿਹੜੀ ਆਪਣੇ ਕੋਲ, ਇਹ ਮਾਡਲ ਹੈਗੀ ਜੀ ਛਿਆਸੀ। ਗੱਡੀ ਦਾ ਜਿਹੜਾ ਨੰਬਰ ਲੱਗਿਆ ਹੋਇਆ, ਛੋਟਾ ਨੰਬਰ ਲੱਗਿਆ ਜੀ। ਸਾਰੀ ਦੀ ਸਾਰੀ ਕੰਡੀਸ਼ਨ ਭਰਾਵਾਂ ਨੂੰ ਮੈਂ ਚੈੱਕ ਕਰਵਾਉਂ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਵਿੱਚ ਟਾਇਰ ਤੇ ਅਲਾਏ ਵੀਲ ਬਿਲਕੁਲ ਵਧੀਆ ਕੰਡੀਸ਼ਨ ਦੇ ਪਾਏ ਹੋਏ ਨੇ ਤੇ ਸ਼ੀਸ਼ੇ ਵਗੈਰਾ ਜੋ ਵੀ ਗੱਡੀ ਦੇ ਬਿਲਕੁਲ ਓਕੇ ਨੇ। ਨਾਲ ਨਾਲ ਜਿੰਨੇ ਵੀ ਗੱਡੀ ਵਿੱਚ ਫੰਕਸ਼ਨ ਹੁੰਦੇ ਨੇ ਸਾਰੇ ਓਕੇ ਨੇ ਜੀ। ਕੋਈ ਵੀ ਜਿਹੜਾ ਕੋਈ ਜਿਵੇਂ ਕਿ ਹੈਡਲਾਈਟਾਂ ਹੋ ਗਈਆਂ, ਇੰਡੀਕੇਟਰ ਵਗੈਰਾ ਹੋ ਗਿਆ, ਸਭ ਕੁਝ ਗੱਡੀ ਦਾ ਓਕੇ ਰਿਪੋਰਟ ਚੱਲਦਾ ਜੀ। ਸਭ ਤੋਂ ਪਹਿਲਾਂ ਆਪਾਂ ਭਰਾਵਾਂ ਨੂੰ ਗੱਡੀ ਦੀ ਪੂਰੀ ਦੀ ਪੂਰੀ ਬਾਹਰੋਂ ਕੰਡੀਸ਼ਨ ਚੈੱਕ ਕਰਵਾਵਾਂਗੇ, ਯਾਨੀ ਕਿ ਐਕਸਟੀਰੀਅਰ, ਨਾਲ ਨਾਲ ਗੱਡੀ ਦਾ ਇੰਟੀਰੀਅਰ ਦਿਖਾਵਾਂਗੇ, ਇੰਜਨ ਰੂਮ ਵੀ ਦਿਖਾਵਾਂਗੇ ਤੇ ਡਿੱਗੀ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਗੱਡੀ ਦੇਖ ਸਕਦੇ ਹੋ ਜੀ ਚਾਰੇ ਸਾਈਡਾਂ ਤੋਂ। ਵੀਡੀਓ ਨੂੰ ਨਾਲ ਦੀ ਨਾਲ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਰ ਦਿਓ ਜੀ, ਤੇ ਤਾਂ ਕਿ ਜਿਹੜੇ ਭਰਾ ਕੋਲੇ ਜਿਹੜੇ ਭਰਾ ਨੇ ਗੱਡੀ ਲੈਣੀ ਹੋਵੇ ਵੀਡੀਓ ਤੱਕ ਪਹੁੰਚ ਸਕੇ। ਚਾਰੇ ਸਾਈਡਾਂ ਤੋਂ ਦੇਖ ਸਕਦੇ ਹੋ ਗੱਡੀ ਦੀ ਕੰਡੀਸ਼ਨ ਬਹੁਤ ਹੀ ਸਾਫ਼ ਪਈ ਹੈ। ਚਾਰੇ ਸਾਈਡਾਂ ਤੋਂ ਭਰਾਵਾਂ ਨੂੰ ਚੈੱਕ ਕਰਵਾ ਰਹੇ ਹਾਂ ਜੀ। ਤੁਸੀਂ ਫਰੰਟ ਜਿਹੜੀ ਫਰੰਟ ਲੁੱਕ ਗੱਡੀ ਦੇਖ ਸਕਦੇ ਹੋ, ਜਿਹੜੀਆਂ ਵੀ ਗ੍ਰਿਲਾਂ ਵਗੈਰਾ ਪ੍ਰੋਪਰਲੀ ਆਉਂਦੀਆਂ ਨੇ ਸਾਰੀਆਂ ਗੱਡੀ ਦੇ ਵਿੱਚ ਲੱਗੀਆਂ ਹੋਈਆਂ ਨੇ। ਨਾਲ ਨਾਲ ਥੋੜ੍ਹੇ ਫੰਕਸ਼ਨ ਵੀ ਦੱਸੀ ਚੱਲਾਂਗੇ ਵੀ ਜਿਹੜਾ ਦੂਸਰੀ ਮਰੂਤੀ ਦਾ ਕੀ ਫਰਕ ਸੀਗਾ। ਚਾਰੇ ਸਾਈਡਾਂ ਤੋਂ ਦੇਖ ਸਕਦੇ ਹੋ ਬਿਲਕੁਲ ਸਾਫ਼ ਕੰਡੀਸ਼ਨ ਦੀ ਜਿਹੜੀ ਆਪਣੇ ਕੋਲ ਗੱਡੀ ਖੜੀ ਹੈ ਜੀ, ਛਿਆਸੀ ਮਾਡਲ ਜਪਾਨੀ ਮਰੂਤੀ। ਚਾਰੇ ਸਾਈਡਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਕੰਡੀਸ਼ਨ ਦੀ ਹੈ। ਨਾਲ ਨਾਲ ਭਰਾਵਾਂ ਨੂੰ ਆਪਾਂ ਚਾਰੇ ਸਾਈਡਾਂ ਤੋਂ ਗੱਡੀ ਚੈੱਕ ਵੀ ਕਰਵਾ ਰਹੇ ਹਾਂ। ਸੋ ਕਿਸੇ ਵੀ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੋਵੇ ਜੀ, ਮੋਬਾਈਲ ਨੰਬਰ ਆਪਣਾ ਜਿਹੜਾ ਸਕਰੀਨ ਤੇ ਚੱਲ ਰਿਹਾ, ਸਾਨੂੰ WhatsApp message ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਤੇ ਜਿਹੜੇ ਵੀਰ ਨੇ ਗੱਡੀ ਲੈਣੀ ਹੋਵੇ ਸਾਨੂੰ ਕਾਲ ਕਰ ਸਕਦੇ ਹੋ। ਬਾਕੀ ਆਪਣੀ ਲੋਕੇਸ਼ਨ ਹੈਗੀ ਹੈ ਜੀ ਤਲਵੰਡੀ ਸਾਬੋ ਦੇ ਤਲਵੰਡੀ ਸਾਬੋ ਦੇ ਵਿੱਚ ਦਸ਼ਮੇਸ਼ ਸਕੂਲ, ਜਿਹੜਾ ਦਸ਼ਮੇਸ਼ ਸਕੂਲ ਹੈ ਜੀ, ਉਹ ਤੋਂ ਅੱਗੇ ਇੱਕ ਪੈਟਰੋਲ ਪੰਪ ਹੈ ਐਚ ਪੀ ਦਾ, ਉਹਦੇ ਬਿਲਕੁਲ ਸਾਹਮਣੇ ਆਪਣਾ ਗਰਾਜ ਹੈ ਜੀ ਜੀ ਐਸ ਮੋਟਰ ਤਲਵੰਡੀ ਸਾਬੋ। ਤੁਸੀਂ ਉੱਥੇ ਆ ਕੇ ਗੱਡੀ ਲਿਜਾ ਵੀ ਸਕਦੇ ਹੋ। ਲਓ ਜੀ, ਚਾਰੇ ਸਾਈਡਾਂ ਤੁਸੀਂ ਗੱਡੀ ਦੀ ਕੰਡੀਸ਼ਨ ਦੇਖ ਹੀ ਚੁੱਕੇ ਹੋ। ਇੱਕ ਵਾਰੀ ਰੀਅਰ ਤੋਂ ਵੀ ਵੀਰੇ ਥੋੜ੍ਹਾ ਚੈੱਕ ਕਰਵਾ ਦਿਓ ਹਨਾ। ਚਾਰੇ ਸਾਈਡਾਂ ਤੋਂ ਜਿਹੜੀ ਗੱਡੀ ਸਾਫ਼ ਪਈ ਹੈ। ਗੱਡੀ ਦਾ ਤੁਸੀਂ ਨੰਬਰ ਵੀ ਦੇਖ ਸਕਦੇ ਹੋ, ਛੋਟਾ ਨੰਬਰ ਹੈ ਜੀ ਡਬਲਯੂ ਐਨ ਐਫ ਛਪੰਜਾ ਇਕਿਆਸੀ।
ਮਤਲਬ ਚਾਰੇ ਸਾਈਡਾਂ ਤੁਸੀਂ ਦੇਖ ਸਕਦੇ ਹੋ ਵੀ ਲਾਈਟਾਂ ਵਗੈਰਾ ਜੋ ਵੀ ਲੌਕ ਵਗੈਰਾ ਹੁੰਦੇ ਨੇ ਸਾਰੇ ਜਿਵੇਂ ਕੰਪਨੀ ਕੰਨੀਓਂ ਆਉਂਦੇ ਸੀ ਉਸ ਤਰ੍ਹਾਂ ਹੀ ਇਹਦੇ ਪਏ ਨੇ ਜੀ, ਜਿਵੇਂ ਓਰੀਜਨਲ ਚੀਜ਼ ਆਉਂਦੀ ਸੀ। ਨਾਲ ਨਾਲ ਭਰਾਵਾਂ ਨੂੰ ਮੈਂ ਚਾਰੇ ਸਾਈਡਾਂ ਚੈੱਕ ਕਰਵਾਵਾਂਗੇ। ਚਾਰੇ ਸਾਈਡਾਂ ਤੋਂ ਜੀ ਗੱਡੀ ਦੇਖ ਹੀ ਚੁੱਕੇ ਹੋ ਜੀ। ਗੱਡੀ ਦਾ ਤੁਹਾਨੂੰ ਹੁਣ ਇੰਟੀਰੀਅਰ ਚੈੱਕ ਕਰਵਾਵਾਂਗੇ। ਇੰਟੀਰੀਅਰ ਦੀ ਵੀ ਗੱਡੀ ਬਹੁਤ ਜ਼ਿਆਦਾ ਸਾਫ਼ ਪਈ ਹੈ ਜੀ, ਵਿਦਆਊਟ ਏਸੀ ਗੱਡੀ ਹੈ ਜੀ ਇਹ। ਪਹਿਲਾਂ ਟਾਈਮਾਂ ਦੇ ਵਿੱਚ ਕਈ ਮਾਡਲਾਂ 'ਚ ਏਸੀ ਆਉਂਦੇ ਸੀ, ਕਈਆਂ 'ਚ ਆਉਂਦੇ ਨਹੀਂ ਸੀ। ਲਓ ਜੀ, ਹੁਣ ਤੁਸੀਂ ਇਹਦਾ ਇੰਟੀਰੀਅਰ ਦੇਖ ਸਕਦੇ ਹੋ। ਕਹਿ ਸਕਦੇ ਹਾਂ ਵੀ ਜਿਹੜੇ ਵੀ ਵੀਰ ਤੋਂ ਆਪਾਂ ਗੱਡੀ ਲੈ ਗਏ ਸੀ ਨਾ, ਪੂਰੀ ਸਾਂਭ ਕੇ ਰੱਖੀ ਸੀ। ਆ ਕੋਕੇ ਵਗੈਰਾ ਤੁਸੀਂ ਦੇਖ ਸਕਦੇ ਹੋ, ਸਪੈਸ਼ਲ ਲਵਾਏ ਸੀਗੇ ਬਾਈ ਨੇ, ਜਿੰਨੇ ਵੀ ਜਿਹੜੇ ਗੱਤਿਆਂ ਦੇ ਸਕਰੂ ਵਗੈਰਾ ਆਉਂਦੇ ਨੇ ਸਪੈਸ਼ਲ ਲਵਾਏ ਸੀਗੇ ਜੀ। ਡੈਸ਼ਬੋਰਡ ਦੇਖ ਸਕਦੇ ਹੋ ਪੂਰਾ ਸਾਫ਼ ਪਿਆ। ਜਿੰਨੀਆਂ ਵੀ ਚੀਜ਼ਾਂ ਨੇ ਸਾਰੀਆਂ ਓਰੀਜਨਲ ਨੇ ਗੱਡੀ ਦੇ ਵਿੱਚ, ਕੋਈ ਵੀ ਇਹਦੀ ਚੇਂਜ ਨਹੀਂ ਕੀਤੀ, ਜਿਵੇਂ ਵੀ ਓਰੀਜਨਲਟੀ ਜਿਹੜੀ ਆਉਂਦੀ ਸੀ। ਇੰਟੀਰੀਅਰ ਦੇਖ ਸਕਦੇ ਹੋ, ਹਾਰਨ ਵਗੈਰਾ ਬਿਲਕੁਲ ਓਕੇ ਆ, ਸੀਟ ਕਵਰ ਵਗੈਰਾ ਜਿਹੜੇ ਪਾਏ ਹੋਏ ਨੇ, ਚੈੱਕ ਕਰ ਸਕਦੇ ਹੋ ਚਾਰੇ ਸਾਈਡਾਂ ਤੋਂ ਜੀ। ਨਾਲ ਨਾਲ ਤੁਹਾਨੂੰ ਇੱਕ ਵਾਰੀ ਇਹਦੀਆਂ ਪਿਛਲੀ ਡੋਰ ਵੀ ਓਪਨ ਕਰਕੇ ਦਿਖਾ ਦਿੰਦੇ ਹਾਂ ਜੀ, ਇਹ ਚੀਜ਼ ਵੀ ਤੁਸੀਂ ਦੇਖ ਸਕਦੇ ਹੋ। ਬਸ ਇਕੱਲੀ ਗੱਡੀ ਵਾਸ਼ ਕਰਨ ਵਾਲੀ ਹੈ ਜੀ, ਬਾਕੀ ਹੋਰ ਕੋਈ ਦਿੱਕਤ ਨਹੀਂ ਗੱਡੀ ਦੇ ਵਿੱਚ। ਬਾਕੀ ਪੁਰਾਣਾ ਮਾਡਲ ਗੱਡੀ ਹੈ ਜੀ, ਤੁਹਾਨੂੰ ਪਤਾ ਹੀ ਹੈ ਜੋ ਵੀ ਹੁੰਦਾ ਹੈ ਨਾ, ਥੋੜ੍ਹਾ ਬਹੁਤਾ ਕੰਮ ਤਾਂ ਕਰਵਾਉਣਾ ਹੀ ਪੈਂਦਾ ਜੀ। ਪੁਰਾਣੀ ਗੱਡੀ ਦਾ ਨਾ ਤੁਹਾਨੂੰ ਇਹ ਵਾਲਾ ਫੰਕਸ਼ਨ ਕਿਤੋਂ ਵੀ ਓਕੇ ਨਹੀਂ ਮਿਲਣਾ, ਤੁਸੀਂ ਦੇਖ ਸਕਦੇ ਹੋ ਜੀ। ਅੱਜ ਵੀ ਇਹ ਉਵੇਂ ਕੰਮ ਕਰਦਾ, ਜਿਹੜਾ ਇਹਦਾ ਡਿੱਗੀ ਦਾ ਸ਼ੀਸ਼ਾ ਹੁੰਦਾ ਜੀ, ਜਿਵੇਂ ਕੰਪਨੀ ਕੰਨੀਓਂ ਆਉਂਦਾ ਜੀ, ਚੈੱਕ ਕਰ ਸਕਦੇ ਹੋ, ਬਿਲਕੁਲ ਇਹ ਓਕੇ ਹੈ, ਮਤਲਬ ਕੋਈ ਵੀ ਕਮੀ ਨਹੀਂ। ਤੇ ਇਸ ਸਾਈਡ ਤੋਂ ਵੀ ਵੀਰੇ ਦਿਖਾ ਦਿਓ ਥੋੜ੍ਹਾ ਵਿੱਚੋਂ, ਜਿਵੇਂ ਵੀ ਪੂਰੀ ਪ੍ਰੋਪਰ ਦੀ ਪ੍ਰੋਪਰ ਗੱਡੀ ਦੀ ਫਿਟਿੰਗ ਉਵੇਂ ਪਈ ਹੈ ਜੀ, ਜਿਵੇਂ ਕੰਪਨੀ 'ਚੋਂ ਗੱਡੀ ਆਉਂਦੀ ਸੀ। ਗੱਡੀ ਇਹ ਇਕੱਲੀ ਰੀਪੇਂਟ ਹੋਣ ਵਾਲੀ ਹੈ ਜੀ, ਬਟ ਚੱਲ ਤਾਂ ਇਹ ਐਂ ਵੀ ਜਾਊਗੀ, ਕੋਈ ਦਿੱਕਤ ਨਹੀਂ। ਲਓ, ਚਾਰੇ ਸਾਈਡਾਂ ਤੋਂ ਭਰਾਵਾਂ ਨੂੰ ਆਪਾਂ ਗੱਡੀ ਦਿਖਾਈ ਚੁੱਕੇ ਹਾਂ। ਤੇ ਟਾਇਰ ਗੱਡੀ ਦੇ ਪਏ ਨੇ ਜੀ, ਫਰੰਟ ਵਾਲੇ ਟਾਇਰ ਨੇ ਜਿਹੜੇ ਉਹ ਤਾਂ ਪਏ ਨੇ, ਤੁਸੀਂ ਐਂ ਹਿਸਾਬ ਲਾ ਲਓ ਜੀ ਚਾਲੀ ਪਰਸੈਂਟ ਦੇ ਟਾਇਰ ਪਏ ਨੇ, ਮਗਰਲੇ ਟਾਇਰ ਹੈਗੇ ਆ ਵੀਹ ਕੁ ਪਰਸੈਂਟ ਲਾਏ ਵਗੈਰਾ ਜਿਹੜਾ ਗੱਡੀ ਦੇ ਬਿਲਕੁਲ ਓਕੇ ਨੇ। ਇੱਕ ਤੁਹਾਨੂੰ ਮੈਂ ਬੋਨਟ ਚੱਕ ਕੇ ਚੈੱਕ ਕਰਵਾ ਹੀ ਦਿੰਦਾ ਜੀ। ਸੋ ਕਈ ਵਾਰ ਕੋਈ ਵੀਰ ਦੂਰੋਂ ਆਵੇ, ਉਹਨੂੰ ਕੋਈ ਚੀਜ਼ ਦਾ ਡਾਊਟ ਹੋਵੇ। ਤੁਸੀਂ ਦੇਖ ਸਕਦੇ ਹੋ ਗੱਡੀ ਦਾ ਇੰਜਨ ਵਗੈਰਾ ਵੀ ਜਿਵੇਂ ਵੀ ਆਉਂਦਾ, ਸ਼ੀਲਡ ਹੈ ਜੀ, ਚੈੱਕ ਕਰ ਸਕਦੇ ਹੋ ਚਾਰੇ ਸਾਈਡਾਂ ਤੋਂ। ਮਤਲਬ ਪੁਰਾਣਾ ਮਾਡਲ ਕਾਰ ਹੈ ਜੀ, ਥੋੜ੍ਹਾ ਬਹੁਤਾ ਕੰਮ ਤਾਂ ਤੁਹਾਨੂੰ ਕਰਵਾਉਣਾ ਹੀ ਪੈਣਾ ਵੀ ਦਸ ਵੀਹ ਹਜ਼ਾਰ ਰੁਪਏ ਤੁਸੀਂ ਉੱਤੇ ਲਾ ਕੇ ਗੱਡੀ ਨੂੰ ਜਿਵੇਂ ਮਰਜ਼ੀ ਤੁਸੀਂ ਸ਼ੂਟ 'ਚ ਵੀ ਵਰਤ ਸਕਦੇ ਹੋ, ਕਿਤੇ ਵੀ ਵਰਤ ਸਕਦੇ ਹੋ। ਇਹ ਵਾਲੀ ਗੱਡੀ ਦੇ ਵਿੱਚ ਐਲ ਪੀ ਜੀ ਕਿੱਟ ਵੀ ਲੱਗੀ ਹੋਈ ਹੈ ਜੀ, ਤੇ ਪੈਟਰੋਲ 'ਤੇ ਵੀ ਇਹ ਵਾਲੀ ਗੱਡੀ ਹੈਗੀ ਹੈ। ਬਾਕੀ ਟਾਇਰ ਵਗੈਰਾ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਪਈ ਹੈ, ਤੇ ਆਹ ਸ਼ੀਸ਼ੇ ਵਗੈਰਾ ਦੇਖ ਸਕਦੇ ਹੋ ਬਿਲਕੁਲ ਓਕੇ ਲੱਗੇ ਹੋਏ ਨੇ, ਜਿਵੇਂ ਵੀ ਆਉਂਦੇ ਸੀ ਕੰਪਨੀ ਦੇ ਵਿੱਚੋਂ। ਇਹ ਵਾਲੀ ਗੱਡੀ ਦਾ ਮਾਡਲ ਹੈਗਾ ਜੀ ਛਿਆਸੀ, ਏਟੀ ਸਿਕਸ ਮਾਡਲ ਹੈ ਜੀ ਇਹ। ਤੇ ਡਿਮਾਂਡ ਹੈਗੀ ਦੀ ਗੱਡੀ ਇਹ ਦੇ ਦਾਂਗੇ ਭਰਾਵਾਂ ਨੂੰ ਸੱਠ ਹਜ਼ਾਰ ਰੁਪਏ ਡਿਮਾਂਡ ਹੈ। ਬਾਕੀ ਮੌਕੇ 'ਤੇ ਤੁਹਾਨੂੰ ਹੋਰ ਵੀ ਜਿਹੜਾ ਡਿਸਕਾਊਂਟ ਕਰ ਦਾਂਗੇ ਗੱਡੀ ਦਾ, ਕੋਈ ਐਂ ਨਹੀਂ ਵੀ ਸੱਠ ਦੀ ਦੇਣੀ ਆ, ਕੋਈ ਗੱਲ ਨਹੀਂ, ਘਟਾ ਕੇ ਦੇਵਾਂਗੇ ਰੇਟ। ਸੋ ਕਿਸੇ ਵੀ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੋਵੇ ਜੀ, ਵੀਡੀਓ ਪ੍ਰੋਪਰ ਚੈੱਕ ਕਰਕੇ ਆਇਓ ਜੀ। ਗੱਡੀ ਦਾ ਜਿਹੜਾ ਕੰਮ ਹੋਣ ਵਾਲਾ ਕੰਮ ਮੈਂ ਤੁਹਾਨੂੰ ਦੱਸ ਦਿੰਦਾ ਵੀਡੀਓ ਦੇ ਵਿੱਚ। ਗੱਡੀ ਦਾ ਚੌਥਾ ਗੇਅਰ ਨਿਕਲਦਾ ਜੀ, ਇੱਕ ਗੱਡੀ ਭਾਲਦੀ ਆ ਬ੍ਰੇਕਾਂ ਦਾ ਕੰਮ, ਦੋ ਕੰਮ ਤਾਂ ਇਹ ਮੇਨ ਜਿਹੜੀ ਭਾਲਦੀ ਭਾਲਦੀ ਹੈ ਜੀ।
ਬਾਕੀ ਥੋੜੀ ਬਹੁਤ ਜਿਹੜੀ ਰਸਟਿੰਗ ਹੁੰਦੀ ਹੈ ਥੱਲੇ ਤੋਂ, ਜਿਵੇਂ ਤੁਹਾਨੂੰ ਪਤਾ ਪੁਰਾਣਾ ਮਾਡਲ ਗੱਡੀ ਹੈ, ਥੋੜੀ ਗਿਲਾਵਟ ਜੀ ਆ ਜਾਂਦੀ ਹੈ। ਇਹ ਨਹੀਂ ਹੈਗਾ ਵੀ ਅਸੀਂ ਇਸ ਟਾਈਮ ਚਲਾ ਵੀ ਰਹੇ ਹਾਂ, ਗੱਡੀ ਚੱਲ ਕੇ ਜਾਊਗੀ। ਸੋ ਕਿਸੇ ਵੀ ਵੀਰ ਨੇ ਗੱਡੀ ਲੈਣੀ ਹੋਵੇ, ਤੁਸੀਂ ਚਲਾ ਕੇ ਆਰਾਮ ਨਾਲ ਲਿਜਾ ਸਕਦੇ ਹੋ। ਗੱਡੀ ਦਾ ਰੇਟ ਹੈਗਾ ਜੀ ਸੱਠ ਹਜ਼ਾਰ ਰੁਪਈਆ, ਛਿਆਸੀ ਮਾਡਲ ਹੈ ਤੇ ਪੇਜ ਵਾਲੀ ਕਾਪੀ ਹੈ ਜੀ। ਪਾਸਿੰਗ ਗੱਡੀ ਦੀ ਹੈ ਨਹੀਂ। ਕਈ ਵਾਰ ਸਾਨੂੰ ਵੀਰ ਮੈਸੇਜ ਕਰਦੇ ਵੀ ਗੱਡੀ ਦੀ ਪਾਸਿੰਗ ਪਾਸਿੰਗ ਵਗੈਰਾ ਗੱਡੀ ਦੀ ਖਤਮ ਹੈ ਜੀ। ਕਿਸੇ ਵੀ ਭਰਾ ਨੇ ਇਹ ਵਾਲੀ ਗੱਡੀ ਲੈਣੀ ਹੋਵੇ, ਮੋਬਾਈਲ ਨੰਬਰ ਮੇਰਾ ਹੈਗਾ ਜੀ ਅਠਾਨਵੇਂ ਸੱਤ ਸੌ ਸਤਾਹਠ ਚੁਹੱਤਰ ਸੱਤ ਸੌ ਬੱਤੀ, ਸਾਨੂੰ ਕਾਲ ਕਰਕੇ ਤੁਸੀਂ ਆ ਸਕਦੇ ਹੋ। ਤਲਵੰਡੀ ਸਾਬੋ ਜਿਹਨੂੰ ਮਰਜ਼ੀ ਅੱਗੇ ਪੁੱਛ ਵੀ ਸਕਦੇ ਹੋ, ਜੀ ਐਸ ਮੋਟਰਸ ਤੇ ਜਾਣਾ ਜੀ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਆਪਣੀ ਕੋਈ ਗੱਡੀ ਵੇਚਣਾ ਵੀ ਚਾਹੁੰਦੇ ਹੋ ਤਾਂ ਵੀ ਸਾਨੂੰ ਕਾਲ ਕਰਕੇ ਦੱਸ ਸਕਦੇ ਹੋ, ਸਾਨੂੰ ਫੋਟੋਆਂ ਭੇਜ ਸਕਦੇ ਹੋ WhatsApp ਤੇ। ਸੋ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।